ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੇਨਤੀ ਕਰ ਰਹੀ ਹਾਂ, ਜੋ ਆ ਅਸੀਂ ਰੌਲਾ ਪਾਇਆ ਵੀ ਖੇਤਰੀ ਪਾਰਟੀ ਆ, ਸਾਡੀ ਖੇਤਰੀ ਪਾਰਟੀ ਹੋਣੀ ਚਾਹੀਦੀ ਆ। ਤੁਸੀਂ ਦੇਖੋ ਵੀ ਖੇਤਰੀ ਪਾਰਟੀ ਕਰ ਰਹੀ ਕੀ ਰਹੀ ਆ। ਆਮ ਸਾਡਾ ਮੰਨਣਾ ਹੁੰਦਾ ਵੀ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਸਾਡਾ ਧੱਕਾ ਹੋ ਰਿਹਾ, ਸਾਨੂੰ ਆਜ਼ਾਦ ਮੁਲਕ ਚਾਹੀਦਾ। ਤੇ ਸਾਡੇ ਸਿੱਖ ਹੀ ਦੇਖ ਲਓ ਸਾਡੇ ਨਾਲ ਕਿੱਦਾਂ ਕਰ ਰਿਹਾ, ਕਿੱਦਾਂ ਅਕਾਲ ਤਖਤ ਨੂੰ ਵੰਗਾਰ ਰਹੇ ਆ ਤੇ ਉਹ ਕਿੰਨਾ ਧੱਕਾ ਹੋ ਰਿਹਾ ਸ਼ਰੇਆਮ। ਇੱਕ ਜਥੇਦਾਰ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਰਘਬੀਰ ਸਿੰਘ ਨੂੰ ਡਰਾ ਕੇ ਰੱਖਿਆ, ਦੂਸਰੇ ਨੂੰ ਸਸਪੈਂਡ ਕਰਿਆ ਤੇ ਤੀਸਰਾ ਸੁਲਤਾਨ ਸਿੰਘ, ਭਾਈ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਉਹਨੂੰ ਮੌਨ ਧਾਰਿਆ ਆ। ਦੇਖੋ ਸਾਰਾ ਕੁਝ ਹੋ ਗਿਆ, ਸਾਰਾ ਫੈਸਲਾ ਹੋ ਗਿਆ, ਕਿੰਨਾ ਧੱਕਾ ਹੋ ਰਿਹਾ, ਕੋਈ ਗੱਲ ਮੰਨਣ ਜੋਗੀ ਹੈਗੀ ਆ? ਅਕਾਲ ਤਖਤ ਦੇ ਉੱਤੋਂ ਪ੍ਰਕਾਸ਼ ਸਿੰਘ ਬਾਦਲ ਦੀਆਂ ਕੀਤੀਆਂ ਕੁਤਾਹੀਆਂ, ਕੀਤੀਆਂ ਗਲਤੀਆਂ ਕਰਕੇ ਉਹਦਾ ਫਕਰੇ ਕੌਮ ਵਾਪਸ ਲਿਆ ਗਿਆ। ਤੇ ਸਾਡੀ ਖੇਤਰੀ ਪਾਰਟੀ ਜਿਹੜੀ ਆ ਉਹ ਕੀ ਕਰ ਰਹੀ ਆ? ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜਾ ਅਕਾਲੀ ਦਲ ਆਇਆ ਸੀ ਨਾ, ਇਹ 1920 ਚ ਬਣਿਆ ਸੀ। ਇਹ ਗੁਰਦੁਆਰਾ ਦੀ ਸੁਧਾਰ ਲਹਿਰ ਵਾਸਤੇ, ਸਿੱਖੀ ਨੂੰ ਆਪਣੇ ਗੁਰਦੁਆਰੇ ਦੀ ਸੇਵਾ ਸੰਭਾਲ ਵਾਸਤੇ ਇਹਨਾਂ ਨੇ ਇੱਕ ਪੰਜਾਬੀ ਪਾਰਟੀ ਬਣਾ ਕੇ ਰੱਖ ਦਿੱਤੀ ਆ ਤੇ ਚੋਣਾਂ ਲੜਨੀਆਂ। ਅਕਾਲੀ ਦਲ ਚ ਚੋਣਾਂ ਲੜੇ ਤੇ ਜਾ ਕੇ ਦਿੱਲੀ ਦੇ ਚੱਪਲਾਂ ਝਾੜੀ ਜਾਵੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹੜਾ ਹੁਣ ਉੱਥੋਂ ਨਵਾਂ ਪ੍ਰੋਜੈਕਟ ਸ਼ੁਰੂ ਹੋਇਆ, ਅਕਾਲ ਤਖਤ ਨੇ ਇਸ ਅਕਾਲੀ ਦਲ ਨੂੰ ਅਯੋਗ ਕਰਾਰ ਦੇ ਦਿੱਤਾ। ਜਾਂ ਤੁਹਾਨੂੰ ਅਯੋਗ ਕਰਾਰ ਹੀ ਦੇ ਦਿੱਤਾ, ਕਾਹਦੇ ਤੁਸੀਂ ਦੌੜੇ ਭੱਜੇ ਫਿਰਦੇ ਆ ਫਿਰ ਪਾਰਟੀਆਂ ਬਣਾਉਣ ਨੂੰ? 7 ਮੈਂਬਰੀ ਕਮੇਟੀ ਬਣਾਈ, ਉਹਦੇ ਵਿੱਚ ਸਾਂਝੇ ਤੌਰ ਤੇ ਮੈਂਬਰ ਤਾਂ ਸਾਰੇ ਇਹਨਾਂ ਦੇ ਆ, ਪਤਾ ਨਹੀਂ ਕਿੱਦਾਂ ਭੁਲੇਖੇ ਨਾਲ ਦੋ ਗੁਰਪ੍ਰਤਾਪ ਸਿੰਘ ਵਡਾਲਾ ਤੇ ਇੱਕ ਬੀਬੀ ਜੋ ਕਿ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੱਚੀ ਆ, ਪਤਾ ਨਹੀਂ ਵਿੱਚ ਕੱਢਦੀ, ਮੈਨੂੰ ਪੂਰਾ ਪਤਾ ਨਹੀਂ, ਉਹਨੂੰ ਲੈ ਲਿਆ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਕਹਿੰਦੇ ਉਹ ਸਾਡੀ ਪਾਰਟੀ ਵਿੱਚ ਨਹੀਂ। ਇਹ ਅਕਾਲੀ ਦਲ ਤੁਹਾਡੀ ਕੋਈ ਪ੍ਰਾਈਵੇਟ ਕੰਪਨੀ ਆ? ਇਹ ਤੁਹਾਡੇ ਪੇ ਦੀ ਜਥੇਬੰਦੀ ਆ? ਤੁਹਾਡਾ ਪੱਕਾ ਕਬਜ਼ਾ ਹੈ ਤੇ ਅਖੇ ਜੀ ਅਸੀਂ ਵਿੱਚ ਨਹੀਂ ਲੈਣੇ। 7 ਮੈਂਬਰੀ ਕਮੇਟੀ ਬਣਾਈ ਵੀ ਤੁਸੀਂ ਬੈਠ ਕੇ ਮੀਟਿੰਗ ਕਰਕੇ ਨਵਾਂ ਅਕਾਲੀ ਦਲ ਚੁਣਨਾ। ਕੀਤਾ ਕੀ? ਧਾਮੀ ਨੂੰ ਭੇਜਤਾ, ਕਿਸੇ ਨੂੰ ਬਿਹਾਰ ਤੇ ਭੇਜਤਾ, ਕਿਸੇ ਨੂੰ ਜੰਮੂ 'ਚ ਭੇਜਤਾ, ਕਿਸੇ ਨੂੰ ਰਾਜਸਥਾਨ ਭੇਜਤਾ। ਤੁਹਾਡੇ ਭਈਏ ਆ ਉਹ ਕਮੇਟੀ, ਉਹਨੂੰ 7 ਮੈਂਬਰੀ ਕਮੇਟੀ ਬਣਾਈ, ਅਕਾਲੀ ਦਲ ਬਣਾਓ। ਸਾਨੂੰ ਅਕਾਲੀ ਦਲ ਚਾਹੀਦਾ ਜਿਹੜਾ ਸਿੱਖੀ ਦੀ ਭਾਵਨਾ ਨੂੰ ਮੁੱਖ ਰੱਖ ਕੇ ਚੱਲੇ, ਸਿੱਖੀ ਸੰਸਥਾਵਾਂ ਨੂੰ ਸਾਂਭੇ, ਸਾਡੀ ਗੁਰਦੁਆਰੇ ਦੀ ਸੇਵਾ ਸੰਭਾਲ ਕਰੇ। ਇਹੋ ਜਿਹਾ ਅਕਾਲੀ ਦਲ ਨਹੀਂ ਸਾਨੂੰ ਚਾਹੀਦਾ ਵੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ ਹੋਵੇ ਤੇ ਸਾਨੂੰ ਉਹ ਵੰਗਾਰਨ, ਮੈਂ ਤੁਹਾਡਾ ਗੁਰੂ ਆ ਕਢਾ ਲਓ, ਤੇ ਅਕਾਲੀ ਦਲ ਉਲਟਾ ਸਿੱਖਾਂ ਤੇ ਗੋਲੀਆਂ ਚਲਾਵੇ। ਸਾਨੂੰ ਇਦਾਂ ਦਾ ਅਕਾਲੀ ਦਲ ਨਹੀਂ ਚਾਹੀਦਾ। ਸਿੱਖੋ ਇਕੱਠੇ ਹੋਵੋ। ਅੱਜ ਸਾਨੂੰ ਅਕਾਲੀ ਦਲ ਇਹੋ ਜਿਹਾ ਚਾਹੀਦਾ ਜਿਹਦੇ ਉਹ ਸਿਮਰਨਜੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਵੀ ਹੋਣ, ਨਾਰਮਲ ਸਿੱਖ ਵੀ ਹੋਣ। ਨਵੀਂ ਪਾਰਟੀ ਬਣੀ, ਇਹਦੇ ਵੀ ਸਿੱਖ ਹੁੰਦੇ ਹੋਣ। ਨਵੀਂ ਪਾਰਟੀ ਨੂੰ ਮੈਂ ਬੇਨਤੀ ਕਰਦਾ, ਨਵੀਂ ਨਵੀਆਂ ਪਾਰਟੀਆਂ ਨਾ ਬਣਾਓ, ਤੁਹਾਨੂੰ ਨਹੀਂ ਚੱਲਣ ਨਹੀਂ ਦੇਣਾ, ਨਹੀਂ ਖਪਾ ਜਾਣਾ। ਇਕੱਠੇ ਹੋ, ਇਕੱਠੇ ਹੋ ਕੇ ਇੱਕ ਸਾਂਝਾ ਪਲੇਟਫਾਰਮ ਤਿਆਰ ਕਰੋ। ਅੱਜ ਤੁਹਾਡੇ ਕੋਲ ਸਮਾਂ, ਤੁਸੀਂ ਇਕੱਠੇ ਹੋ ਸਕਦੇ ਆ। ਇਹ ਇਕੱਠੇ ਕਾਹਦੇ ਵਾਸਤੇ ਹੋਣਾ ਸਿੱਖੋ?
40 ਸਾਲ ਤੋਂ ਸਾਡਾ ਡੁੱਲਿਆ ਖੂਨ, ਇੰਨੇ ਕੀਤੇ ਘਰ ਬਰਬਾਦ, ਇੰਨਾ ਹੋਇਆ ਉਜਾੜਾ, ਹੁਣ ਲੱਭਾ ਕੀ ਕਰ ਕੀ ਰਹੇ ਆਪਾਂ? ਹੁਣ ਜਾ ਕੇ ਫੇਰ ਉਹ ਦਿੱਲੀ ਦੇ ਚੱਪਲਾਂ ਝਾਣੇ ਜਿਹੜੇ ਦਿੱਲੀ ਨੇ 40 ਸਾਲ ਤੋਂ ਸਾਨੂੰ ਦਬਾ ਕੇ ਰੱਖਿਆ, ਫੇਰ ਅਸੀਂ ਉਹਨਾਂ ਦੇ ਮਗਰ ਮਗਰ ਤੁਰੇ ਫਿਰੀਏ। ਇਕੱਤਰ ਹੋਵੋ। ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਇਹ ਅਕਾਲੀ ਦਲ 1920 ਚ ਬਣਿਆ, ਸਾਰੇ ਇਕੱਠੇ ਹੋ ਕੇ ਇੱਕ ਸਾਂਝਾ ਅਕਾਲੀ ਦਲ ਬਣੇ ਔਰ ਕਰੇ ਕੀ ਜਿੱਥੋਂ ਇਹ ਗੱਲ ਸਾਡੀ ਸ਼ੁਰੂ ਹੋਈ ਸੀ 40 ਸਾਲ ਪਹਿਲਾਂ ਅਨੰਦਪੁਰ ਦੇ ਮਤੇ ਤੋਂ, ਉਹੀ ਗੱਲ ਫੇਰ ਸ਼ੁਰੂ ਕਰਨੀ ਆ। ਉਹਦੇ ਵਿੱਚੋਂ ਹਾਂ ਠੀਕ ਆ, ਵੱਖ ਵੱਖ ਆ, ਕੋਈ ਖਾਲਸਾ ਰਾਜ ਖਾਲਸਾ ਖਾਲਿਸਤਾਨ ਦੀ ਗੱਲ ਆਉਂਦੀ ਆ, ਪਰ ਉੱਥੋਂ ਅਕਾਲੀ ਦਲ ਬਣੇ। ਅਕਾਲੀ ਦਲ ਦਾ ਮੇਨ ਮੁੱਦਾ ਇਹ ਹੋਣਾ ਚਾਹੀਦਾ ਵੀ ਅਨੰਦਪੁਰ ਦਾ ਮਤਾ ਸਾਡੇ ਨਾਲ ਹੋਇਆ 70-75 ਸਾਲ ਤੋਂ ਧੱਕਾ, ਉਹਦੀ ਗੱਲ ਕਰਨ ਵਾਸਤੇ ਆਪਾਂ ਅੱਜ ਇਕੱਠੇ ਹੋਈਏ। ਇਹ ਜਿਹੜਾ ਇੱਕ ਦੇਖੋ ਆਪਾਂ ਆਜ਼ਾਦ ਮੁਲਕ ਦੀ ਗੱਲ ਕਰਦੇ ਹਾਂ, ਇੱਕ ਪਰਿਵਾਰ ਤੋਂ ਅਸੀਂ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਆਜ਼ਾਦ ਨਹੀਂ ਕਰਾ ਸਕਦੇ। ਗੱਲਾਂ ਅਸੀਂ ਮੁਲਕ ਆਜ਼ਾਦ ਕਰਾਉਣ ਦੀਆਂ ਕਰਦੇ ਹਾਂ, ਆਪਣੇ ਖਾਲਸਾ ਆਜ਼ਾਦ ਕਰਾਉਣ ਹੋਣ ਦੀਆਂ ਗੱਲ ਕਰਦੇ ਹਾਂ। ਇਕੱਠੇ ਹੋ ਕੇ ਦੇਖੋ ਸਾਨੂੰ ਵੰਗਾਰ ਰਿਹਾ ਉਹ। ਫਿਰ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਹੋਵੇ, ਖੇਤਰੀ ਪਾਰਟੀ ਦੇ ਇਕੱਠ ਦੀ ਤੁਸੀਂ ਦੇਖੋ, ਜਿੱਥੇ ਸਿਕਿਉਰਿਟੀ ਵਾਲੇ ਉਹ ਚੈੱਕ ਕਰਦੇ ਸੀ ਨਾ, ਉਹ ਥੱਲੇ ਬੀੜੀਆਂ ਤੇ ਤਮਾਕੂ ਤੇ ਜਰਦੇ ਦੇ ਢੇਰ ਲੱਗੇ ਸੀ ਜੇਬਾਂ 'ਚ ਕਢਾ ਕਢਾ ਕੇ। ਉਹ ਅਕਾਲੀ, ਉਹ ਕਹਿੰਦੇ ਨੜੀ ਮਾਰ ਕੁੜੀ ਮਾਰ, ਨਾ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ। ਨੜੀ ਮਾਰ ਕੌਣ? ਤਮਾਕੂ ਪੀਣ ਵਾਲੇ, ਹੁੱਕਾ ਪੀਣ ਵਾਲੇ, ਨਸ਼ਈ ਵਿਸ਼ਈ। ਉਹ ਸਾਡੀ ਇੱਕ ਖੇਤਰੀ ਪਾਰਟੀ ਦਾ ਇਕੱਠ ਹੋਵੇ ਤੇ ਉੱਥੇ ਆਉਣ ਕਿਹੜੇ ਆ? ਤਮਾਕੂ ਪੀਣੇ ਵਾਲੇ, ਤੇ ਜੇਬਾਂ 'ਚ ਤਮਾਕੂ ਨਿਕਲੇ। ਇਹ ਸਾਡੀ ਖੇਤਰੀ ਪਾਰਟੀ ਆ। ਸਿੱਖੋ ਜਾਗੋ। ਇੱਕ ਵੈਸੇ ਤੁਸੀਂ ਨਾਰਮਲ ਧਾਰਮਿਕ ਸਮਾਗਮ ਰੱਖ ਲਓ, ਸਾਂਝਾ ਜਿਹਾ ਸਮਾਗਮ ਰੱਖ ਕੇ ਦੇਖ ਲਓ, ਇੰਨੇ ਕੁ ਉੱਥੇ ਮਹਾਂਪੁਰਸ਼ ਦਾ ਬੁਲਾਰੇ ਪਹੁੰਚ ਜਾਂਦੇ, ਭਾਵੇਂ ਟਰੱਕ ਲੋਈਆਂ ਦਾ ਵੰਡ ਦਿਓ। ਹੁਣ ਪਤਾ ਨਹੀਂ ਕਿੱਥੇ ਗਏ ਆ। ਅੱਜ ਮੈਨੂੰ ਪਤਾ ਲੱਗਾ ਵੀ ਇੰਗਲੈਂਡ ਦੇ ਵਿੱਚ ਕੁਝ ਸਿੰਘਾਂ ਨੇ ਮੀਟਿੰਗ ਰੱਖੀ ਆ। ਸਿੰਘੋ ਤਕੜੇ ਹੋ ਕੇ ਹੁਣ ਅਕਾਲ ਤਖਤ ਨਾਲ ਖੜੋ। ਬੜੇ ਸਮੇਂ ਲੰਮੇ ਸਮੇਂ ਬਾਅਦੋਂ ਇਹ ਤੁਹਾਨੂੰ ਸਮਾਂ ਮਿਲਿਆ। ਹਰਨਾਕਸ਼ ਨੂੰ ਮੱਤ ਦੇਣ ਵਾਸਤੇ ਉਹਦੇ ਘਰੇ ਪ੍ਰਹਲਾਦ ਪੈਦਾ ਕਰ ਦਿੱਤਾ ਸੀ। ਇਸ ਕਰਕੇ ਅੱਜ ਬਾਹਰੋਂ ਤੋਂ ਨਹੀਂ ਕਿਸੇ ਵੜਨ ਨਹੀਂ ਦੇਣਾ ਸੀ, ਗੁਰੂ ਨੇ ਕਿਰਪਾ ਕੀਤੀ ਆ। ਉਹਨਾਂ ਦੇ ਸਕੂਲਾਂ ਵਿੱਚ ਪੜ੍ਹਿਆ ਹੋਇਆ, ਉਹਨਾਂ ਦੀ ਨੌਕਰੀ ਕਰਦਾ ਹੋਇਆ ਗਿਆਨੀ ਹਰਪ੍ਰੀਤ ਸਿੰਘ ਅੱਜ ਅਕਾਲ ਤਖਤ ਤੇ ਪਹੁੰਚਿਆ। ਉਹਨੇ 5 ਸਾਲ ਵਧੀਆ ਡਿਊਟੀ ਨਿਭਾਈ, ਸਿੱਖਾਂ ਦੀਆਂ ਭਾਵਨਾ ਨੂੰ ਮੁੱਖ ਰੱਖਦੇ ਹੋਏ, ਸਿੱਖੀ ਹਾਲਾਤਾਂ ਨੂੰ ਰੱਖਦੇ ਹੋਏ, ਮੁੱਖ ਰੱਖਦੇ ਹੋਏ ਉਹਨੇ ਵਧੀਆ ਫੈਸਲੇ ਕਰਾਏ ਆ। ਔਰ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਏ ਵਾ, ਇਕੱਠੇ ਹੋਏ ਵਾ। ਇਕੱਠੇ ਹੋ ਕੇ ਅਕਾਲ ਤਖਤ ਨੂੰ ਯਾਦ ਕਰਾਓ, ਆਪਣੀ ਉੱਥੇ ਗੱਲਬਾਤ ਕਰੋ। ਵੈਸੇ ਅਸੀਂ ਰੌਲਾ ਪਾਉਂਦੇ ਰਹਿੰਦੇ ਹਾਂ ਜੀ ਉੱਥੇ RSS ਅੱਜ ਸਰਕਾਰ ਨਹੀਂ ਉਹਨਾਂ ਦੀ ਆਹ ਹੁਣ ਕੌਣ ਕਰ ਰਿਹਾ? ਸਾਡੇ ਆਪਣੇ ਹੀ ਕਰ ਰਹੇ ਆ। ਦੇਖੋ ਜਿਨ੍ਹਾਂ ਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ ਆਉਂਦਾ, ਪਤਾ ਨਹੀਂ ਉਹ ਕਿੱਥੋਂ ਆਏ ਆ, ਕੌਣ ਆ, ਚੀਮੇ ਵਰਗੇ ਨਾ ਉਹਨਾਂ ਦੀ ਗੱਲ। ਆਖੇ ਜੀ 16 ਸਾਲ ਬਾਦਲ ਨੇ ਜੇਲ੍ਹਾਂ ਕੱਟੀਆਂ, ਜੇਲ੍ਹਾਂ ਹੀ ਕੱਟੀਆਂ ਨਾ, ਉਹ ਤੈਨੂੰ 5 ਵਾਰੀ ਬਣਾਤਾ ਮੁੱਖ ਮੰਤਰੀ। ਮਰਿਆ ਤਾਂ ਨਹੀਂ ਨਾ ਕੋਈ, ਟੱਬਰ ਖਾਨਦਾਨ ਸੋਹਣਾ ਖਾਂਦੇ ਪੀਂਦੇ ਆ, ਰਾਜਿਆਂ ਵਾਂਗੂ ਤਾਂ ਲਾਈਫ ਆ। ਉਹ ਮਰ ਗਿਆ, ਉਹ ਜਿਹਨਾਂ ਦੇ ਉੱਜੜ ਗਿਆ ਘਰ, ਚਾਰ ਚਾਰ ਬੱਚੇ ਘਰ ਦੇ, ਮਾਤਾ ਪਿਤਾ ਉੱਜੜ ਗਏ, ਘਰ ਬਰਬਾਦ ਹੋ ਗਏ। ਤੇ ਤੂੰ ਪਤਾ ਨਹੀਂ ਟੁੱਟੀ ਭੱਜੀ ਝੂਠੀ ਸੱਚੀ ਕਿ 16 ਸਾਲ ਸਾਡੇ ਪਰਿਵਾਰ ਪੇ ਨੇ ਜੇਲ੍ਹ ਕੱਟੀ। ਕਾਹਦੀ ਜੇਲ੍ਹ ਕੱਟੀ?
ਉਹ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਖੂਨ ਡੋਲਿਆ, ਉਹਨਾਂ ਦੇ ਕੁਰਬਾਨੀਆਂ ਦਾ ਮੁੱਲ ਪਾਉਣ ਵਾਸਤੇ, ਉਹਨਾਂ ਦੀ ਸੋਚ ਨੂੰ ਅੱਗੇ ਤੋਰਨ ਵਾਸਤੇ ਕੀ ਕਹਿਣਗੇ ਸ਼ਹੀਦ ਪਰਿਵਾਰ? ਉਹ ਅਸੀਂ ਸੁੱਖੇ ਜਿੰਦੇ ਹੋਣੀ, ਸਤਵੰਤ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ ਹੋਣੀ, ਵੀ ਅਸੀਂ ਕੁਰਬਾਨੀਆਂ ਕਰ ਗਏ, ਅਸੀਂ ਉਹ ਸਿੱਖ ਬਾਅਦ ਚ ਆਹ ਕੁਛ ਕਰਦੇ ਰਹੇ। ਭਾਈ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ, ਉਹਨਾਂ ਦੀ ਆਖਰੀ ਮੰਗ ਸੀ ਵੀ ਕੌਮ ਇਕੱਠੀ ਹੋਵੇ। ਅੱਜ ਕੌਮ ਇਕੱਠੀ ਹੋਵੇ, ਅਕਾਲ ਤਖਤ ਤੇ ਇਕੱਠੇ ਹੋਵੋ। ਇਹ ਜਿਹੜਾ ਸਾਡੇ ਉੱਤੇ ਧੱਕਾ ਹੋ ਰਿਹਾ, ਸਰਕਾਰਾਂ ਦਾ ਧੱਕਾ ਕਰੇ, ਇੱਕੋ ਹੀ ਪਰਿਵਾਰ ਧੱਕਾ ਕਰਦੇ ਆ, ਉਹਦੇ ਵਿਰੋਧ ਵਾਸਤੇ ਸਮੁੱਚੀ ਦੁਨੀਆ ਭਰ ਦੇ ਜੋ ਬਾਹਰਲੇ ਮੁਲਕਾਂ 'ਚ ਵੀ, ਇੰਡੀਆ 'ਚ ਵੀ ਸਿੱਖੋ ਜਾਗੋ, ਉਹਨਾਂ ਨਾਲ ਖੜੇ ਹੋਵੋ, ਅਕਾਲ ਤਖਤ ਦੇ ਜਥੇਦਾਰ ਨਾਲ ਖੜੇ ਹੋਵੋ। ਉਹ ਜੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਲੋੜਾ ਧੱਕੇ ਦੇ ਨਾਲ ਸਸਪੈਂਡ ਕੀਤਾ, ਪਹਿਲਾਂ 15 ਦਿਨ ਵਾਸਤੇ ਸਸਪੈਂਡ, ਫਿਰ ਮਹੀਨੇ ਵਾਸਤੇ ਸਸਪੈਂਡ। ਤੁਹਾਨੂੰ ਸਮਝ ਨਹੀਂ ਆਉਂਦੀ ਸਸਪੈਂਡ ਕਰਨ ਦਾ ਮਤਲਬ ਕੀ ਆ? ਇੱਕ ਜਥੇਦਾਰ ਨੂੰ ਅਸੀਂ ਦਬਾਇਆ ਤੇ ਦੂਜੇ ਨੂੰ ਅਸੀਂ ਸਸਪੈਂਡ ਕੀਤਾ, ਬੋਲ ਨਾ ਸਕੇ, ਤਾਂ ਅਸੀਂ ਆਪਣਾ ਕੰਮ ਚਲਾਈ ਜਾਈਏ। ਏਦਾਂ ਕੰਮ ਨਹੀਂ ਚੱਲਣਾ। ਤਕੜੇ ਹੋ ਕੇ ਸਾਂਝਾ ਅਕਾਲੀ ਦਲ ਬਣਾਵੋ, ਜਿਹੜਾ ਅਕਾਲੀ ਦਲ ਕੌਮ ਦੀ ਗੱਲ ਕਰੇ ਔਰ ਸਾਡੀ ਸਰਕਾਰ ਦਰਬਾਰੇ ਵੀ ਗੱਲ ਹੋਵੇ। ਅਸੀਂ ਚੋਣਾਂ ਵੀ ਲੜਨੀਆਂ, ਪਰ ਚੋਣਾਂ ਦੂਜੇ ਨੰਬਰ ਤੇ ਆ। ਪਹਿਲਾਂ ਆਪਸ ਵਿੱਚ ਇਕੱਠੇ ਹੋ ਕੇ, ਛੇਵੇਂ ਪਾਤਸ਼ਾਹ ਸਾਡੇ ਕੋਲ ਤਖਤ ਆ, ਸਾਨੂੰ ਝੂਠੇ ਤਖਤਾਂ ਮਗਰ ਜਾਣ ਦੀ ਲੋੜ ਨਹੀਂ। ਉਹਦੀ ਅੱਗੇ ਅਰਦਾਸ ਕਰੋ। ਅੱਜ ਉਹ ਤੇ ਕੌਮ ਇਕੱਠੀ, ਸਾਨੂੰ ਇਕੱਤਰ ਹੋਣ ਦੀ ਲੋੜ ਆ। ਕੁਛ ਕੁ ਵਿਦਵਾਨ ਆ ਜਿਹੜੇ ਡਿਬੇਟਾਂ ਕਰਕੇ ਬੋਲ ਰਹੇ ਆ ਥੋੜੇ ਜਿਹੇ, ਪਰ ਬਾਕੀ ਨਹੀਂ ਬੋਲ ਰਹੇ। ਕੀ ਤੁਹਾਡਾ ਕੋਈ ਲੈਣ ਦੇਣ ਨਹੀਂ? ਤੁਸੀਂ ਚਾਹੁੰਦੇ ਨਹੀਂ ਕੌਮ ਇਕੱਠੀ ਹੋਵੇ? ਤੁਸੀਂ ਚਾਹੁੰਦੇ ਨਹੀਂ ਵੀ ਸਾਡੇ ਨਾਲ ਜੋ ਇੰਨਾ 40 ਸਾਲ ਧੱਕਾ ਹੋਇਆ, ਇੰਨੇ ਨੌਜਵਾਨ ਸਾਡੇ ਮਾਰੇ ਗਏ, ਇੰਨੇ ਮਾਤਾਵਾਂ ਭੈਣਾਂ ਭਰਾਵਾਂ ਦਾ ਬੇਇੱਜ਼ਤ ਹੋਈ ਆ, ਉਹਦਾ ਮੁੱਲ ਲਿਆ ਜਾਵੇ, ਉਸ ਗੱਲ ਨੂੰ ਗਾਂਹ ਤੋਰਿਆ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਜ਼ਰੂਰ ਗੌਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।